ਉਹ ਲਗਾਤਾਰ ਕਹਿ ਰਹੇ ਨੇ ਕਿ ਅਸੀਂ ਪ੍ਰੋਟੋਕਾਲ ਦੇ ਅਨੁਸਾਰ ਚੱਲ ਰਹੇ ਹਾਂ, ਲਾਅ ਐਂਡ ਆਰਡਰ ਮੇਨਟੇਨ ਕਰ ਰਹੇ ਹਾਂ। ਕਿ ਪੰਜਾਬ ਸਰਕਾਰ ਨੂੰ ਪਹਿਲਾਂ ਤਾਂ ਚਾਹੀਦਾ ਸੀ ਕਿ ਇਹਨਾਂ ਨੂੰ, ਕਿਸਾਨਾਂ ਨੂੰ ਉੱਥੇ ਰੋਕ ਲੈਣਾ ਚਾਹੀਦਾ ਸੀਗਾ, ਇੱਧਰ ਹਰਿਆਣਾ ਵੱਲ ਨਾ ਵਧਦੇ, ਦਿੱਲੀ ਵੱਲ ਨਾ ਵਧਦੇ।
ਬਾਰਾਂ ਦਿਨ ਗੋਲੇ ਚੱਲਦੇ ਰਹੇ, ਬਾਰਾਂ ਦਿਨ ਗੋਲੀਆਂ ਚੱਲਦੀ ਰਹੀਆਂ, ਬਾਰਾਂ ਦਿਨਾਂ ਤੋਂ ਫਾਇਰ ਹੁੰਦੇ ਰਹੇ। ਕੀ ਗੱਲ, ਪੰਜਾਬ ਪੁਲਿਸ ਕੋਲ ਟੀਅਰ ਗੈਸ ਹੈ ਨਹੀਂ ਸੀ? ਪੰਜਾਬ ਗਵਰਨਮੈਂਟ ਤੇ ਭਗਵੰਤ ਮਾਨ ਨੇ ਲੀਡਰਸ਼ਿਪ ਦਾ ਕੰਪਲੀਟਲੀ ਫੇਲਿਅਰ ਸਾਬਤ ਹੋਇਆ। ਇਹਨੂੰ ਸਮਝ ਹੀ ਨਹੀਂ ਆਈ ਮੈਂ ਕਰਨਾ ਕੀ। ਜਾਂ chief minister to chief minister ਗੱਲ ਹੁੰਦੀ ਕਿ ਜੀ ਬੰਦ ਕਰਾਓ, ਇਹ ਗੁੰਡਾਗਰਦੀ ਮੈਂ ਨਹੀਂ ਪੰਜਾਬ 'ਚ ਹੋਣ ਦੇਣੀ।
ਸਾਹਿਬ ਤਾਂ ਕਹਿੰਦੇ ਕਹਿੰਦੇ ਪਲਾਂਟ ਕਰਕੇ ਭੇਜੇ ਲੱਗਦੇ ਆ ਕਿਸਾਨ ਕਿ ਗ੍ਰਾਫ ਡੇਗਣਾ। ਡੱਲੇਵਾਲ ਸਾਹਿਬ ਹੋਰਾਂ ਦਾ ਵੀ ਕਾਫੀ ਬਿਆਨ ਵਾਇਰਲ ਹੋ ਰਿਹਾ ਸੀਗਾ ਕਿ ਮੋਦੀ ਸਾਹਿਬ ਦਾ ਗ੍ਰਾਫ ਡੇਗਣਾ, ਕਹਿੰਦੇ ਪਲਾਂਟ ਕਰਕੇ ਭੇਜੇ।
ਪਿਛਲੀ ਵਾਰ ਵੀ ਚੰਦ ਸਾਲ ਪਹਿਲੇ ਜਦੋਂ ਇਹ ਕਾਨੂੰਨ ਆਏ ਨੇ ਕਿ ਗਵਰਨਮੈਂਟ ਛੇ ਮਹੀਨੇ ਲਗਾਤਾਰ ਪੰਜਾਬ ਦੇ ਕਿਸਾਨ ਪੰਜਾਬ 'ਚ ਬੈਠੇ ਰਹੇ, ਕਿ ਇੱਕ ਜਗ੍ਹਾ ਤੇ ਲਾਠੀ ਚਾਰਜ ਹੋਇਆ, ਕਿਸੇ ਨੂੰ ਇੱਕ ਡੰਡਾ ਤੱਕ ਵੀ ਮਾਰਿਆ? ਜੇ ਸਾਨੂੰ ਉਦੋਂ ਹੀ ਪਤਾ ਹੁੰਦਾ ਕਿ ਕਿਸਾਨਾਂ ਦੀ ਮੂਵਮੈਂਟ ਤੇ ਅੱਗੋਂ ਗੋਲੀ ਚੱਲਣੀ ਹੈ ਜਾਂ ਕੁਝ ਹੋਣਾ, ਅਸੀਂ ਨਹੀਂ ਸੀ ਜਾਣ ਦੇਣੇ। ਇਹ ਕਿਸ ਐਕਸਟੈਂਟ ਤੱਕ ਜਾ ਸਕਦੇ, ਭਰਾ ਨੂੰ ਭਰਾ ਨਾਲ ਲੜਾ ਸਕਦੇ ਨੇ ਵੋਟਾਂ ਲੈਣ ਵਾਸਤੇ। ਪਹਿਲੇ ਤਾਂ ਮੈਂ ਖੱਟੜ ਸਾਹਿਬ ਨੂੰ ਦੱਸਣਾ ਚਾਹੁੰਦਾ, ਖੱਟੜ ਸਾਹਿਬ, ਦੋ ਦਿਨ ਪਹਿਲੇ ਹਿਸਾਰ ਦੇ ਵਿੱਚ ਕਿਸਾਨਾਂ ਨੂੰ ਤਾਂ ਤੁਸੀਂ ਆਪ ਕੁੱਟਿਆ। ਜਿਹੜੇ ਗੋਲੇ ਇੱਧਰ ਛੱਡੇ ਜਾ ਰਹੇ ਸੀ, ਬੇਸਿਕਲੀ ਸਮਝਾਇਆ ਆਪਣੇ ਕਿਸਾਨਾਂ ਨੂੰ ਜਾ ਰਿਹਾ ਸੀ ਕਿ ਜੇ ਅਸੀਂ ਉੱਧਰ ਗੋਲੇ ਛੱਡ ਸਕਦੇ ਹਾਂ, ਤੁਹਾਡੇ ਵੱਲ ਵੀ ਛੱਡੇ ਜਾ ਸਕਦੇ।
ਵਿਰੋਧੀ ਧਿਰ ਦੇ ਨੇਤਾ Partap Singh Bajwa ਸਾਡੇ ਨਾਲ ਨੇ, ਗੱਲਬਾਤ ਕਰਾਂਗੇ ਜਿਸ ਤਰੀਕੇ ਦੇ ਨਾਲ ਹਰਿਆਣਾ ਸਰਕਾਰ ਵੱਲੋਂ ਪੰਜਾਬ ਦੇ ਕਿਸਾਨਾਂ ਦੇ ਉੱਤੇ, ਨੌਜਵਾਨਾਂ ਦੇ ਉੱਤੇ ਅਥਰੂ ਗੈਸ ਦੇ ਗੋਲੇ ਸੁੱਟੇ ਗਏ, ਗੋਲੀਆਂ ਚਲਾਈਆਂ ਗਈਆਂ, ਪਰ ਹਰਿਆਣਾ ਸਰਕਾਰ ਲਗਾਤਾਰ ਕਹਿ ਰਹੀ ਹੈ ਕਿ ਲਾਅ ਐਂਡ ਆਰਡਰ ਨੂੰ ਮੇਨਟੇਨ ਕਰਨਾ। ਸਾਡੇ ਨਾਲ ਬਾਜਵਾ ਸਾਹਿਬ ਨੇ। ਬਾਜਵਾ ਸਾਹਿਬ, ਪਹਿਲਾਂ ਤਾਂ ਇਹ ਚੀਜ਼ਾਂ ਨੂੰ ਕਿਵੇਂ ਦੇਖਦੇ ਹੋ? ਉਹ ਲਗਾਤਾਰ ਕਹਿ ਰਹੇ ਨੇ ਕਿ ਅਸੀਂ ਪ੍ਰੋਟੋਕਾਲ ਦੇ ਅਨੁਸਾਰ ਚੱਲ ਰਹੇ ਹਾਂ, ਲਾਅ ਐਂਡ ਆਰਡਰ ਮੇਨਟੇਨ ਕਰ ਰਹੇ ਹਾਂ। ਕਿ ਪੰਜਾਬ ਸਰਕਾਰ ਨੂੰ ਪਹਿਲਾਂ ਤਾਂ ਚਾਹੀਦਾ ਸੀ ਕਿ ਇਹਨਾਂ ਨੂੰ, ਕਿਸਾਨਾਂ ਨੂੰ ਉੱਥੇ ਰੋਕ ਲੈਣਾ ਚਾਹੀਦਾ ਸੀਗਾ, ਇੱਧਰ ਹਰਿਆਣਾ ਵੱਲ ਨਾ ਵਧਦੇ, ਦਿੱਲੀ ਵੱਲ ਨਾ ਵਧਦੇ।
ਵੇਖੋ, ਗੱਲ ਇਸ ਤਰ੍ਹਾਂ ਹੈ, ਪੰਜਾਬ ਗਵਰਨਮੈਂਟ ਤੇ ਭਗਵੰਤ ਮਾਨ ਨੇ ਲੀਡਰਸ਼ਿਪ ਦਾ ਕੰਪਲੀਟਲੀ ਫੇਲਿਅਰ ਸਾਬਤ ਹੋਇਆ। ਇਹਨੂੰ ਸਮਝ ਹੀ ਨਹੀਂ ਆਈ ਮੈਂ ਕਰਨਾ ਕੀ ਹੈ। ਜੇ ਤੁਸੀਂ ਆਪਣੇ ਲੋਕ ਹਰਿਆਣੇ 'ਚ ਘੱਲੇ ਨੇ, ਪਿਛਲੀ ਵਾਰ ਵੀ ਚੰਦ ਸਾਲ ਪਹਿਲੇ ਜਦੋਂ ਇਹ ਕਾਨੂੰਨ ਆਏ ਨੇ ਕਿ ਗਵਰਨਮੈਂਟ ਛੇ ਮਹੀਨੇ ਲਗਾਤਾਰ ਪੰਜਾਬ ਦੇ ਕਿਸਾਨ ਪੰਜਾਬ 'ਚ ਬੈਠੇ ਰਹੇ, ਕਿ ਇੱਕ ਜਗ੍ਹਾ ਤੇ ਲਾਠੀ ਚਾਰਜ ਹੋਇਆ, ਕਿਸੇ ਨੂੰ ਇੱਕ ਡੰਡਾ ਤੱਕ ਵੀ ਮਾਰਿਆ? ਉਹਨਾਂ ਨੂੰ ਸੇਫਲੀ ਹਰਿਆਣੇ ਦੇ ਵਿੱਚ ਘਲਾਇਆ ਗਿਆ। ਜੇ ਸਾਨੂੰ ਉਦੋਂ ਹੀ ਪਤਾ ਹੁੰਦਾ ਕਿ ਕਿਸਾਨਾਂ ਦੀ ਮੂਵਮੈਂਟ ਤੇ ਅੱਗੋਂ ਗੋਲੀ ਚੱਲਣੀ ਹੈ ਜਾਂ ਕੁਝ ਹੋਣਾ, ਅਸੀਂ ਨਹੀਂ ਸੀ ਜਾਣ ਦੇਣੇ ਜੀ। ਸਾਡਾ ਪਹਿਲਾ ਕੰਮ ਹੈ ਆਪਣੇ ਲੋਕਾਂ ਨੂੰ ਪ੍ਰੋਟੈਕਟ ਕਰਨਾ, ਉਹਨਾਂ ਨੂੰ ਗਾਈਡ ਕਰਨਾ, ਉਹਨਾਂ ਨੂੰ ਮਿਸਗਾਈਡ ਨਹੀਂ ਕਰਨਾ। ਤੁਸੀਂ ਤਾਂ ਬਿਲਕੁਲ ਉਹਨਾਂ ਨੂੰ ਅਵਾਰਾ ਛੱਡਤਾ। ਤੇ ਫਿਰ ਪ੍ਰੋਟੈਕਸ਼ਨ ਇਹੋ ਜਿਹੀ ਹੈ ਕਿ ਬਜਾਏ ਤੁਸੀਂ ਉਹਨੂੰ ਪ੍ਰੋਟੈਕਟ ਕਰੋ, ਪੰਜਾਬ ਪੁਲਿਸ ਹਜ਼ਾਰ ਗਜ਼ ਪਿੱਛੇ ਚਲੀ ਗਈ। ਬਾਰਾਂ ਦਿਨ ਗੋਲੇ ਚੱਲਦੇ ਰਹੇ, ਬਾਰਾਂ ਦਿਨ ਗੋਲੀਆਂ ਚੱਲਦੀ ਰਹੀਆਂ, ਬਾਰਾਂ ਦਿਨਾਂ ਤੋਂ ਫਾਇਰ ਹੁੰਦੇ ਰਹੇ। ਕੀ ਗੱਲ, ਪੰਜਾਬ ਪੁਲਿਸ ਕੋਲ ਟੀਅਰ ਗੈਸ ਹੈ ਨਹੀਂ ਸੀ? ਜਾਂ ਰਿਟੈਲੀਏਟਰੀ ਫਾਇਰ ਕਰਨ 'ਚ ਇਹਨਾਂ ਨੂੰ ਕੀ ਪ੍ਰੋਬਲਮ ਸੀ ਜੀ? ਅਸੀਂ ਨਹੀਂ ਕਹਿੰਦੇ ਇੱਕ ਦੂਜੇ ਨੂੰ ਮਾਰੋ, ਹਵਾ ਵਿੱਚ ਤੇ ਇਹ ਵੀ ਮਾਰ ਸਕਦੇ ਸੀ ਜੀ, ਇਹ ਵੀ ਚਲਾ ਸਕਦੇ ਸੀ। ਜਾਂ chief minister to chief minister ਗੱਲ ਹੁੰਦੀ ਕਿ ਜੀ ਬੰਦ ਕਰਾਓ, ਇਹ ਗੁੰਡਾਗਰਦੀ ਮੈਂ ਨਹੀਂ ਪੰਜਾਬ 'ਚ ਹੋਣ ਦੇਣੀ।
ਬਿਲਕੁਲ ਕਿਸੇ ਨੇ ਗੱਲ ਹੀ ਕੋਈ ਨਹੀਂ ਕੀਤੀ। ਬੰਦਿਆਂ ਨੂੰ ਬਿਲਕੁਲ ਖਾਲੀ ਉੱਥੇ ਛੱਡ ਦਿੱਤਾ। ਜਿਹੜਾ ਸ਼ੁਭਕਰਨ ਸਿੰਘ ਮਾਰਿਆ ਗਿਆ, ਮੈਂ ਪਿੰਡ ਗਿਆ, ਬਿਲਕੁਲ ਜਿਹੜਾ ਉਹਦੇ ਨਾਲ ਲੜਕਾ ਸੀ ਉਹ ਕਹਿੰਦੇ ਸਾਡੇ ਤੋਂ ਪੰਜਾਹ ਗਜ਼ ਤੇ ਖੜਾ ਸੀ, ਟੈਲੀਫੋਨ ਤੇ ਗੱਲ ਕਰ ਰਿਹਾ ਸੀ, ਪਤਾ ਹੀ ਉਦੋਂ ਲੱਗਾ ਜੋ ਪਿੱਛੇ ਆ ਗੋਲੀ ਵੱਜਦੀ ਉਹ ਸਿਰ ਪਰਨੇ ਡਿੱਗ ਪੈਂਦਾ। ਉਹ ਮੈਦਾਨ ਤੋਂ ਘੱਟ ਤੋਂ ਘੱਟ ਤਿੰਨ ਚਾਰ ਸੌ ਗਜ਼, ਜਿੱਥੇ ਹਰਿਆਣੇ ਦਾ ਬੈਰੀਅਰ ਲੱਗਾ ਉਹਦੇ ਤੋਂ ਘੱਟ ਤੋਂ ਘੱਟ ਤਿੰਨ ਚਾਰ ਸੌ ਗਜ਼ ਪਿੱਛੇ ਸਨ।
ਖੱਟਰ ਸਾਹਿਬ ਤਾਂ ਕਹਿੰਦੇ ਕਹਿੰਦੇ ਪਲਾਂਟ ਕਰਕੇ ਭੇਜੇ ਲੱਗਦੇ ਆ ਕਿਸਾਨ ਕਿ ਗ੍ਰਾਫ ਡੇਗਣਾ। ਡੱਲੇਵਾਲ ਸਾਹਿਬ ਹੋਰਾਂ ਦਾ ਵੀ ਕਾਫੀ ਬਿਆਨ ਵਾਇਰਲ ਹੋ ਰਿਹਾ ਸੀਗਾ ਕਿ ਮੋਦੀ ਸਾਹਿਬ ਦਾ ਗ੍ਰਾਫ ਡੇਗਣਾ, ਕਹਿੰਦੇ ਪਲਾਂਟ ਕਰਕੇ ਭੇਜੇ।
ਦੇਖੋ, ਬਹੁਤ ਅਨਫੋਰਚੂਨੇਟ ਗੱਲ ਹੈ ਕਿ ਖੱਟਰ ਸਾਹਿਬ ਇੱਕ ਜ਼ਿੰਮੇਵਾਰ ਮੁੱਖ ਮੰਤਰੀ ਹੋਣ, ਇਹੋ ਜਿਹਾ ਬਿਆਨ ਦੇਣ। ਇਹ ਭਾਈਚਾਰਕ ਸੰਬੰਧ ਜਿਹੜਾ ਪੰਜਾਬ ਤੇ ਹਰਿਆਣੇ ਦਾ ਤੋੜਨਾ ਚਾਹੁੰਦੇ ਨੇ। ਤੁਸੀਂ ਇਹਦੇ 'ਚ ਗੰਭੀਰਤਾ ਨਾਲ ਵਿਚਾਰੋ। ਪਿਛਲੀ ਵਾਰ ਮੂਵਮੈਂਟ ਦੇ ਵਿੱਚ ਪੰਜਾਬ ਦਾ, ਹਰਿਆਣਾ ਦਾ, ਵੈਸਟਰਨ ਯੂਪੀ ਦਾ, ਰਾਜਸਥਾਨ ਦਾ, ਮੱਧ ਪ੍ਰਦੇਸ਼ ਦਾ ਕਿਸਾਨ ਇੱਕ ਮੋਰਚੇ ਤੇ ਸੀ। ਮੈਨੂੰ ਜਾਪਦਾ ਇੱਕ ਸੋਚੀ ਸਮਝੀ ਸਾਜ਼ਿਸ਼ ਮੁਤਾਬਕ ਇਹਨਾਂ ਨੇ ਹੁਣ ਇੱਕ ਜ਼ਹਿਰ ਆਪਸ 'ਚ ਪੈਦਾ ਕਰਨ ਦੀ ਕੋਸ਼ਿਸ਼ ਕੀਤੀ ਹਰਿਆਣੇ ਤੇ ਪੰਜਾਬ ਦੇ ਵਿੱਚ। ਇੱਕ ਜਿਹੜਾ ਸਾਡਾ ਭਾਈਚਾਰਕ ਪਿਆਰ ਸੀ ਉਹਨੂੰ ਤੋੜਨ ਦੀ ਕੋਸ਼ਿਸ਼ ਕੀਤੀ। ਇਹਨੂੰ ਬਹੁਤ ਗੰਭੀਰਤਾ ਨਾਲ ਤੁਸੀਂ ਵਿਚਾਰੋ, ਖੱਟੜ ਸਾਹਿਬ ਕਹਿ ਕੀ ਰਹੇ ਨੇ। ਖੱਟੜ ਸਾਹਿਬ ਦੀ ਇਲੈਕਸ਼ਨ ਹੁਣੇ ਆਉਣ ਵਾਲੀ ਹੈ, ਇਸ ਪਾਰਲੀਮੈਂਟ ਤੋਂ ਦੋ ਮਹੀਨਿਆਂ ਬਾਅਦ ਇਹਨਾਂ ਦੀ ਇਲੈਕਸ਼ਨ ਆਣੀ। ਇਹ ਕਿਸ ਐਕਸਟੈਂਟ ਤੱਕ ਜਾ ਸਕਦੇ, ਭਰਾ ਨੂੰ ਭਰਾ ਨਾਲ ਲੜਾ ਸਕਦੇ ਨੇ ਵੋਟਾਂ ਲੈਣ ਵਾਸਤੇ। ਇਹ ਬਹੁਤ ਅਨਫੋਰਚੂਨੇਟ ਹੈ, ਬਹੁਤ ਮਾੜਾ ਹੈ, ਇਹੋ ਜਿਹੀ ਸੋਚ ਨੂੰ ਹੀ ਕੰਡੈਮ ਕਰ।
ਸਰ, ਉਹ ਤਾਂ ਕਹਿ ਰਹੇ ਨੇ ਕਿ ਹਰਿਆਣਾ ਦਾ ਕਿਸਾਨ ਬਹੁਤ ਖੁਸ਼ਹਾਲ ਹੈਗਾ, ਸਭ ਕੁਝ ਦਿੱਤਾ ਜਾ ਰਿਹਾ, ਬਜਟ ਸੈਸ਼ਨ ਵੀ ਪਿੱਛੇ ਜੇ ਗਿਆ ਸੀਗਾ। ਕਹਿੰਦੇ ਪੰਜਾਬ ਦਾ ਕਿਸਾਨ ਥੋੜ੍ਹਾ ਔਖਾ ਹੈ, ਉੱਥੋਂ ਦੇ ਚੀਫ ਮਿਨਿਸਟਰ ਨੂੰ ਚਾਹੀਦਾ ਕਿ ਦੇਖਣਾ ਚਾਹੀਦਾ ਸਾਰੀਆਂ ਚੀਜ਼ਾਂ ਨੂੰ। ਫਿਰ ਤੁਹਾਨੂੰ ਕੀ ਲੱਗਦਾ ਪੰਜਾਬ ਦਾ ਕਿਸਾਨ ਖੁਸ਼ਹਾਲ ਕਿਉਂ ਨਹੀਂ ਹੈਗਾ? ਹੁਣ ਬਜਟ ਸੈਸ਼ਨ ਆ ਰਿਹਾ, ਉਸ ਦੇ ਵਿੱਚ ਐਮਐਸਪੀ ਆਪਣੇ ਪੱਧਰ ਤੇ ਪੰਜਾਬ ਸਰਕਾਰ ਲਿਆ ਸਕਦੀ ਹੈ? ਫਸਲਾਂ ਦੀ ਗੱਲ ਆਉਂਦੀ ਹੈ ਅਗਰ ਜੇ ਤੇਈ ਫਸਲਾਂ ਤੇ ਐਮਐਸਪੀ ਲਿਆ ਸਕਦੀ ਹੈ ਫਿਰ?
ਪਹਿਲੇ ਤਾਂ ਮੈਂ ਖੱਟੜ ਸਾਹਿਬ ਨੂੰ ਦੱਸਣਾ ਚਾਹੁੰਦਾ, ਖੱਟੜ ਸਾਹਿਬ ਦੋ ਦਿਨ ਪਹਿਲੇ ਹਿਸਾਰ ਦੇ ਵਿੱਚ ਕਿਸਾਨਾਂ ਨੂੰ ਤਾਂ ਤੁਸੀਂ ਆਪ ਕੁੱਟਿਆ, ਤੁਸੀਂ ਆਪ ਲਾਠੀ ਚਾਰਜ ਕੀਤਾ, ਤੁਸੀਂ ਪੰਜਾਬ ਦੇ ਜਿਹੜੇ ਹਰਿਆਣੇ ਦੇ ਖਾਪ ਨੇ ਉਹਨਾਂ ਨੂੰ ਆਉਣ ਦਾ ਮੌਕਾ ਤੇ ਦਿੰਦੇ, ਸਾਰੇ ਬਾਹਰ ਨਿਕਲਣ ਨੂੰ ਤਿਆਰ ਸੀ। ਤੁਸੀਂ ਉਹਨਾਂ ਨੂੰ ਸਾਰਿਆਂ ਨੂੰ ਜ਼ਬਰ ਦੇ ਨਾਲ, ਡਰ ਦੇ ਨਾਲ, ਪੁਲਿਸ ਦੀ ਦਹਿਸ਼ਤ ਦੇ ਨਾਲ ਜਿਹੜੇ ਗੋਲੇ ਇੱਧਰ ਛੱਡੇ ਜਾ ਰਹੇ ਸੀ, ਬੇਸਿਕਲੀ ਸਮਝਾਇਆ ਆਪਣੇ ਕਿਸਾਨਾਂ ਨੂੰ ਜਾ ਰਿਹਾ ਸੀ ਕਿ ਜੇ ਅਸੀਂ ਉੱਧਰ ਗੋਲੇ ਛੱਡ ਸਕਦੇ ਹਾਂ, ਤੁਹਾਡੇ ਵੱਲ ਵੀ ਛੱਡੇ ਜਾ ਸਕਦੇ। ਇੱਕ ਨੰਬਰ ਇੱਕ। ਨੰਬਰ ਦੋ, ਵੇਖੋ ਇਹ ਗੱਲ ਇਲੈਕਸ਼ਨਾਂ ਤੋਂ ਪਹਿਲੇ ਅਰਵਿੰਦ ਕੇਜਰੀਵਾਲ ਨੇ, ਭਗਵੰਤ ਮਾਨ ਨੇ ਤੇ ਅਨਮੋਲ ਗਗਨ ਮਾਨ ਨੇ ਗੱਲ ਕਹੀ ਸੀ ਕਿ ਜੇ ਸੈਂਟਰ ਦੀ ਸਰਕਾਰ ਐਮਐਸਪੀ ਨਹੀਂ ਦੇਗੀ, ਅਸੀਂ ਪੰਜਾਬ ਦੇ ਕਿਸਾਨ ਦੇ ਇੰਟਰਸਟ ਨੂੰ ਐਵੇਂ ਨਹੀਂ ਛੱਡਾਂਗੇ। ਅਸੀਂ ਬਾਈ ਕ੍ਰੌਪਸ ਦੇ ਉੱਤੇ, ਤੁਹਾਨੂੰ ਪਤਾ ਤੁਹਾਡੇ ਸਾਰਿਆਂ ਕੋਲ ਵੀਡੀਓਜ਼ ਹੈ ਨੇ, ਅਸੀਂ ਉਹਨਾਂ ਸਾਰਿਆਂ ਨੂੰ ਇੰਪਲੀਮੈਂਟ ਕਰਾਂ। ਤਾਂ ਹੀ ਹੁਣ ਮੈਂ ਪਹਿਲੀ ਮਾਰਚ ਨੂੰ ਇਹ ਗੱਲ ਲੈ ਕੇ ਆ ਰਿਹਾ ਕਿ ਕਾਨੂੰਨ ਪਾਸ ਕੀਤਾ ਜਾਏ ਬਕਾਇਦਾ ਤੌਰ। ਜੇ ਸੈਂਟਰ ਜਿੰਨਾ ਚਿਰ ਇਹਨਾਂ ਨੂੰ ਐਮਐਸਪੀ ਨਹੀਂ ਦਿੰਦੀ, ਪੰਜਾਬ ਗਵਰਨਮੈਂਟ ਜਿਹੜੀ ਵੀ ਫਸਲ ਪੰਜਾਬ 'ਚ ਬੀਜੀ ਜਾਏਗੀ ਉਹਨੂੰ ਮਿਨੀਮਮ ਸਪੋਰਟ ਪ੍ਰਾਈਸ ਤੇ ਰੇਟ ਤੇ ਖਰੀਦੇਗੀ, ਜਾਂ ਜੇ ਕੋਈ ਵਪਾਰੀ ਫਸਲ ਖਰੀਦਦਾ ਉਹ ਇੰਸ਼ੋਰ ਕਰੋਗੇ ਕਿ ਜਿਹੜੀ ਕਾਂਗਰਸ ਦੀ ਸਰਕਾਰ ਨੇ ਕਾਨੂੰਨ ਪਾਸ ਕੀਤਾ ਸੀ ਤੇ ਜਿਹੜਾ ਬਿੱਲ ਜਿਹੜਾ ਜੇ ਰਾਸ਼ਟਰਪਤੀ ਜੀ ਕੋਲ ਪਿਆ, ਉਹਨੂੰ ਵਾਪਸ ਲਿਆਓ। ਉਹਦੇ ਵਿੱਚ ਸਜ਼ਾ ਤਿੰਨ ਸਾਲ ਲਿਖੀ ਹੈ, ਪੈਸੇ ਵੀ ਦਵਾਏ ਜਾਣਗੇ ਤੇ ਉਸ ਵਪਾਰੀ ਨੂੰ ਤਿੰਨ ਸਾਲ ਦੀ ਕੈਦ ਵੀ ਕੀਤੀ ਜਾਏਗੀ ਜਿਹੜੇ ਮਿਨੀਮਮ ਸਪੋਰਟ ਪ੍ਰਾਈਸ ਤੋਂ ਥੱਲੇ ਫਸਲ ਨੂੰ ਖਰੀਦਣਗੇ। ਇਹਨੂੰ ਇੰਸ਼ੋਰ ਕਰੇ ਜੀ। ਇਹ ਹੁਣ ਮੌਕਾ ਦੱਸੇਗਾ। ਹੁਣ ਪਹਿਲੀ ਮਾਰਚ ਤੋਂ ਜਿਹੜਾ ਹਾਊਸ ਜਦੋਂ ਸ਼ੁਰੂ ਹੋਏਗਾ, ਇਹ ਅਸੀਂ ਜ਼ੋਰ ਪਾਵਾਂਗੇ ਇਸ।
ਸਰ, ਇਸ ਦੇ ਵਿੱਚ ਮੁੱਦੇ ਤੁਸੀਂ ਜਿਵੇਂ ਗਿਣਾ ਰਹੇ ਹੋ ਕਿ ਇਹ ਚੁੱਕੇ ਜਾਣਗੇ, ਹਰ ਇੱਕ ਚੀਜ਼ ਦੇ ਉੱਤੇ ਨਿਗਾਹ ਰੱਖੀ ਜਾਏਗੀ, ਵਾਕਆਊਟ ਤਾਂ ਨਹੀਂ ਕੀਤਾ ਜਾਏਗਾ ਕਿਤੇ ਵਾਕਆਊਟ ਕਰਕੇ ਬਾਹਰ ਨੂੰ ਆ ਜਾਣਾ? ਕਿਉਂਕਿ ਆਮ ਤੌਰ ਤੇ ਸਵਾਲ ਚੁੱਕਣ ਲੱਗ ਜਾਂਦੇ ਨੇ, ਕਹਿੰਦੇ ਵੀ ਕਾਂਗਰਸ ਵਾਲੇ ਬਾਹਰ ਆ ਜਾਂਦੇ ਨੇ, ਮੁੱਦੇ ਇਸੇ ਤਰ੍ਹਾਂ ਰਹਿ ਜਾਂਦੇ ਨੇ ਵਿੱਚ।
ਤੁਸੀਂ ਪਿਛਲੀ ਵਾਰ ਸੈਸ਼ਨ ਸੀ ਅਸੀਂ ਵਾਕਆਊਟ ਕੀਤਾ ਸੀ?
ਜੀ ਨਹੀਂ।
ਤੇ ਫਿਰ ਉਦੋਂ ਨਹੀਂ ਸੀ ਕੀਤਾ ਤੇ ਹੁਣ ਕਿਉਂ ਕਰਾਂਗੇ ਜੀ? ਤੁਸੀਂ ਮੈਨੂੰ ਦੱਸੋ ਨਾ, ਵਾਕਆਊਟ ਵੀ ਉਦੋਂ ਕਰੀਦਾ ਜਦੋਂ ਕੋਈ ਇਸ ਕਿਸਮ ਦਾ, ਉਹ ਵੀ ਇੱਕ ਪਾਰਲੀਮੈਂਟ ਦੇ ਪਾਰਲੀਮੈਂਟੇਰੀਅਨ ਢੰਗ ਹੁੰਦਾ। ਵਾਕਆਊਟ ਕਰਕੇ ਪੰਜਾਂ ਮਿੰਟਾਂ 'ਚ ਹੀ ਘੁੰਮ ਕੇ ਉਤੋਂ ਦੀ ਫੇਰ ਆ ਜਾਏ, ਪ੍ਰੋਟੈਸਟ ਲੌਜ ਕਰਕੇ। We have never walked out ਕਿ ਅਸੈਂਬਲੀ ਚੋਂ ਹੀ ਚਲੇ ਜਾਈਏ ਜੀ। ਉਹ ਤੇ ਹੁੰਦਾ ਵਾਕਆਊਟ ਇੱਕ ਪ੍ਰੋਟੈਸਟ ਦਾ ਜ਼ਰੀਆ। ਇੱਕ ਗੱਲ ਦੇ ਅਸੀਂ ਖਿਲਾਫ ਆ, ਅਸੀਂ ਇੱਕ ਅਸੈਂਬਲੀ ਛੱਡ ਰਹੇ ਹਾਂ, ਉਤੋਂ ਦੀ ਘੁੰਮ ਕੇ ਪੰਜਾਂ ਮਿੰਟਾਂ 'ਚ ਫੇਰ ਵਾਪਸ ਆ ਜਾਈਦਾ। ਉਹ ਤੇ ਇੱਕ ਪਾਰਲੀਮੈਂਟਰੀ ਸਿਸਟਮ ਦਾ ਢੰਗ ਹੈ। ਉਹ ਇੰਗਲੈਂਡ 'ਚ ਵੀ ਹੁੰਦਾ ਹੈ, ਸਾਰੀ ਜਗ੍ਹਾ ਹੁੰਦਾ ਹੈ, ਜਿੱਥੇ ਵੀ ਪਾਰਲੀਮੈਂਟਰੀ ਡੈਮੋਕ੍ਰੇਸੀ। ਇਹ ਇਕੱਲਾ ਅਫਗਾਨਿਸਤਾਨ ਤੇ ਪਾਕਿਸਤਾਨ 'ਚ ਨਹੀਂ ਹੁੰਦਾ ਜਿੱਥੇ ਕੋਈ ਡੈਮੋਕ੍ਰੇਸੀ ਹੈ ਨਹੀਂ ਹੈ। ਡੈਮੋਕ੍ਰੈਟਿਕ ਮੁਲਕਾਂ ਦੇ ਵਿੱਚ ਡੈਮੋਕ੍ਰੈਟਿਕ ਢੰਗ ਨੇ, ਪਾਰਲੀਮੈਂਟ 'ਚ ਰੋਜ਼ ਹੁੰਦਾ। ਅਸੀਂ ਆਪਣੀ ਗੱਲ ਵੀ ਰੱਖਨੇ ਆ, ਵੈਲ ਵਿੱਚ ਵੀ ਜਾਂਦੇ ਆ, ਆਪਣੀ ਵਾਕਆਊਟ ਵੀ ਕਰੀਦਾ, ਫੇਰ ਵਾਪਸ ਆਈਦਾ, ਫੇਰ ਵੈਲ ਚਾਹੀਦਾ, ਜਿੰਨਾ ਚਿਰ ਤੁਹਾਡੀ ਗੱਲ ਨਹੀਂ ਮੰਨੀ ਜਾਂਦੀ ਜੀ। ਹਾਈਲਾਈਟ ਤੇ ਤਾਂ ਹੀ ਹੁੰਦਾ ਨਾ ਜੇ ਅਸੀਂ ਚੁੱਪ ਹੋ ਕੇ ਬੈਠੇ ਰਹਿੰਦੇ ਹਾਂ, ਤੁਸੀਂ ਨਹੀਂ ਲਿਖਦੇ। ਤਾਂ ਅਸੀਂ ਸਾਰੇ ਕੰਮ ਕਰਾਂਗੇ ਜੀ।
ਬਹੁਤ ਸ਼ੁਕਰੀਆ। Partap Singh Bajwa ਸਾਡੇ ਨਾਲ ਸੀਗੇ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸਾਂਝਾ ਕਰੋ। ਕੈਮ ਸਹਿਯੋਗ ਦੇ ਸੀ ਕੋਮਲ, ਧੰਨਵਾਦ।